ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube ਨੰਬਰਦਾਰ ਬਲੌਗ ਚੈਨਲ ਦੇ ਉੱਪਰ। ਉਮੀਦ ਕਰਦੇ ਹਾਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਖੁਸ਼ ਹੋਵੋਗੇ ਤੇ ਅੱਜ ਦੀ ਉਮੀਦ ਨੂੰ ਰੱਖ ਵੀਡੀਓ ਨੂੰ ਕਰਦੇ ਹਾਂ ਜੀ ਅੱਗੇ। ਤੇ ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਬੈਲ ਆਈਕਨ ਪ੍ਰੈਸ ਜ਼ਰੂਰ ਕਰ ਲਓ, ਤਾਂ ਕਰਕੇ ਜਿਹੜਾ ਵੀਡੀਓ ਦਾ ਨੋਟੀਫਿਕੇਸ਼ਨ ਹੈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ ਨਾ ਜੀ? ਤੇ ਪਲੀਜ਼ ਇੱਕ ਭੈਣਾਂ ਅੱਗੇ ਰਿਕੁਐਸਟ ਹੈ ਜੀ, ਹਨਾ, ਆਪਣੀ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖਿਆ ਕਰੋ, ਕਿਉਂਕਿ ਤੁਹਾਨੂੰ ਨਾ ਸਾਡੇ ਸੂਟ ਪਸੰਦ ਤਾਂ ਆਉਂਦੇ ਨੇਗੇ, ਪਰ ਤੁਸੀਂ ਸਮਝ ਨਹੀਂ ਪਾਉਂਦੇ ਕਿ ਕੀ ਸਟੱਫ ਹੈ, ਕੀ ਪ੍ਰਾਈਜ਼ ਹੈ, ਕਿਉਂਕਿ ਆਪਾਂ ਵੀਡੀਓ ਦੇ ਵਿੱਚ ਸਾਰਾ ਕੁਝ ਮੈਂਸ਼ਨ ਕਰਦੇ ਹਾਂ। ਜੋ ਪ੍ਰਾਈਜ਼ ਆਪਾਂ ਦੱਸਦੇ ਹਾਂ, ਫਿਕਸ ਪ੍ਰਾਈਜ਼ ਦੇ ਵਿੱਚ ਆਪਾਂ ਨੇ ਦੱਸਿਆ ਹੁੰਦਾ ਹੈਗਾ ਸਾਰਾ ਕੁਝ, ਹਨਾ, ਤੇ ਸਟੱਫ ਬਾਰੇ ਵੀ ਦੱਸਿਆ ਹੁੰਦਾ ਵੀ ਕੀ ਫੈਬਰਿਕ ਹੈਗਾ, ਕੀ ਸਟੱਫ ਹੈਗਾ, ਕਿੱਦਾਂ ਵਰਕ ਕੀਤਾ ਹੋਇਆ, ਤੇ ਆਪਾਂ ਸਾਰੀ ਜਾਣਕਾਰੀ ਜਿਹੜੀ ਵੀਡੀਓ ਦੇ ਵਿੱਚ ਦਿੰਨੇ ਆ, ਤਾਂ ਕਰਕੇ ਜ਼ਿਆਦਾ ਦਿੱਕਤ ਨਾ ਤੁਹਾਨੂੰ ਆਵੇ ਨਾ ਸਾਨੂੰ ਆਵੇ, ਹਨਾ। ਤੁਸੀਂ ਫਿਰ ਮੈਸੇਜ ਕਰਦੇ ਹੋ WhatsApp ਤੇ, ਤੇ ਤੁਸੀਂ ਪੁੱਛਦੇ ਹੋਗੇ ਵੀ ਕੀ ਪ੍ਰਾਈਸ ਦੇ ਵਿੱਚ ਹੈ, ਤੁਹਾਨੂੰ ਪਸੰਦ ਆ ਜਾਂਦਾ ਸੂਟ, ਪਰ ਤੁਸੀਂ ਪ੍ਰਾਈਸ ਦੇ ਵਿੱਚ ਕਨਫਿਊਜ਼ਨ ਹੋ ਜਾਂਦੇ ਹੋਗੇ, ਤਾਂ ਕਰਕੇ ਸਕਿਪ ਨਾ ਕਰਿਆ ਕਰੋ ਵੀਡੀਓ ਨੂੰ, ਪੂਰੀ ਵੀਡੀਓ ਫੁੱਲ ਵਾਚ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਸਾਰਾ ਕੁਝ ਆਪਣੀ ਵੀਡੀਓ ਦੇ ਵਿੱਚ ਹੀ ਪਤਾ ਲੱਗ ਸਕੇ, ਕਿ ਸਿਰਫ ਤੁਸੀਂ ਸਾਨੂੰ ਆਰਡਰ ਦੇ ਸਕੋ ਸਕਰੀਨਸ਼ਾਟ ਲੈ ਕੇ, ਠੀਕ ਹੈ ਨਾ ਜੀ? ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ। ਤੁਹਾਨੂੰ ਦਿਖਾਉਂਦੇ ਹਾਂ ਨੀਡਲ ਥ੍ਰੈਡ ਵਾਲੇ ਸੂਟ, ਜੋ ਕਿ ਅੱਜ ਆਪਣੇ ਕੋਲੇ ਨੀਡਲ ਥ੍ਰੈਡ ਵਾਲੇ ਵਰਕ ਹੋ ਕੇ ਆਏ ਨੇ ਸੂਟ। ਆਰਡਰ ਨੇ ਕਿਸੇ ਕਸਟਮਰ ਦੇ, ਤੁਸੀਂ ਕਰਵਾਉਣਾ ਚਾਹੁੰਦੇ ਹੋਗੇ, ਤੁਸੀਂ ਉਹਨਾਂ ਦੇ ਵਿੱਚੋਂ ਪਸੰਦ ਆਉਂਦਾ ਤੁਸੀਂ ਕਰਵਾ ਸਕਦੇ ਹੋ। ਆਪਣੇ ਕੋਲੇ ਪਲੇਨ ਫੈਬਰਿਕ ਹਰ ਇੱਕ ਕੁਆਲਿਟੀ ਦਾ ਹੈਗਾ ਜੀ, ਤੇ ਕਿਸੇ ਵੀ ਫੈਬਰਿਕ ਤੇ ਤੁਸੀਂ ਮਸ਼ੀਨ ਵਰਕ, ਹੈਂਡ ਵਰਕ, ਕੋਈ ਵੀ ਕਿਸੇ ਤਰ੍ਹਾਂ ਦਾ, ਕਿਉਂਕਿ ਹੁਣ ਹੈਂਡ ਵਰਕ ਭੈਣਾਂ ਨੇ ਹੈਂਡ ਵਰਕ ਸੂਟ ਦੇ ਵੀ ਆਰਡਰ ਲੈਣੇ ਸ਼ੁਰੂ ਕਰਤੇ ਗੇ, ਕਿਉਂਕਿ ਹੈਂਡ ਵਰਕ ਸੂਟ ਰੈਡੀ ਹੋਣ ਤੇ 15 ਤੋਂ 20 ਦਿਨ ਆਰਾਮ ਨਾਲ ਲੱਗ ਜਾਂਦੇ ਨੇ ਜੀ। ਮੰਨ ਕੇ ਚਲੋ ਜੇ ਇੱਕ ਭੈਣ ਦੋ ਤਿੰਨ ਸੂਟਾਂ ਦਾ ਆਰਡਰ ਦਿੰਦੀ ਹੈ ਤਾਂ ਮਹੀਨੇ ਤੱਕ ਉਹਨਾਂ ਦਾ ਆਰਡਰ ਕੰਪਲੀਟ ਹੁੰਦਾ ਹੈਗਾ। ਤੇ ਬਹੁਤ ਸਭ ਭੈਣਾਂ ਨੇ ਆਪਾਂ ਨੂੰ ਹੈਂਡ ਵਰਕ ਦੇ, ਸੀਪੀ ਦਬਕੇ ਵਾਲੇ, ਆਰੀ ਵਰਕ ਵਾਲੇ ਆਰਡਰ ਦੇ ਰੱਖੇ ਨੇਗੇ, ਤੇ ਤੁਸੀਂ ਵੀ ਦੇਣਾ ਚਾਹੁੰਦੇ ਆ, ਆਪਾਂ ਉਹਨਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਦੋਂ ਉਹ ਆਪਣੇ ਕੋਲੇ ਵਰਕ ਹੋ ਕੇ ਆ ਗਏ, ਤੇ ਜਿਹੜੇ ਆਪਣੇ ਕੋਲੇ ਵਰਕ ਹੋ ਕੇ ਆਏ ਹੋਏ ਨੇ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਅੱਜ ਸੂਈ ਧਾਗੇ ਵਾਲੇ ਵਰਕ ਹਲੇ ਆਪਣੇ ਕੋਲੇ ਚੱਲ ਰਹੇ ਨੇਗੇ, ਤੇ ਜਿਹੜੇ ਵਰਕ ਕੰਪਲੀਟ ਹੋ ਗਏ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ। ਚਲੋ ਜੀ, ਦੇਖੋ ਹੁਣ ਆਪਣੇ ਨਾਲ ਗੁਰਮਨ ਕਰਦਾ ਹੈਲਪ। ਮਹਿਕ ਗਈ ਹੋਈ ਹੈ ਛੁੱਟੀਆਂ ਕੱਟਣ ਮਾਸੀ ਜੀ ਕੋਲੇ 2-4 ਦਿਨ ਰਹਿਣ ਲਈ, ਤੇ ਔਖਾ ਹੋਇਆ ਪਿਆ ਥੋੜ੍ਹਾ ਜਿਹਾ ਹੁਣ ਕੰਮ ਦਾ, ਵੀਡੀਓ ਵੂਡੀਓ ਦਾ ਵੀ ਔਖਾ, ਸਾਰੇ ਕਾਸੇ ਦਾ ਔਖਾ ਹੋਇਆ ਪਿਆ। ਮਹਿਕ ਵੀ ਨਾ ਤਾਂ ਮਹਿਕ ਵੀ ਨਾ ਸਾਰੇ ਕੰਮ ਦੀ ਔਖਾ ਹੋਇਆ ਪਿਆ ਹੈਗਾ, ਕਿਉਂਕਿ ਘਰ ਤੋਂ ਵੀ ਲੇਟ ਹੋ ਜਾਂਦੇ ਆ, ਕਿਉਂਕਿ ਘਰ ਦੇ ਕੰਮ 'ਚ ਵੀ ਹੈਲਪ ਕਰਦੀ ਹੈ, ਦੁਕਾਨ ਤੇ ਵੀ ਕਰਦੀ ਹੈਗੀ। ਚਲੋ ਫਿਰ ਐਂ ਤੀ ਵੀ ਛੁੱਟੀਆਂ ਦਾ ਵੀ ਜ਼ਰੂਰੀ ਹੈ ਜੀ, ਬੱਚਿਆਂ ਲਈ ਛੁੱਟੀਆਂ ਬਣੀਆਂ ਹੋਈਆਂ ਹਨਾ, ਛੁੱਟੀਆਂ 'ਚ ਹੀ ਜਾਇਆ ਜਾਂਦਾ ਹੈਗਾ। ਚਲੋ ਮਹਿਕ ਕੋ ਬਾਗੀ ਮਾਸੀ ਕੋਲੇ ਛੁੱਟੀਆਂ ਕੱਟਣ, ਤੇ ਚਲੋ ਆਪਾਂ ਤੁਹਾਨੂੰ ਦਿਖਾਵਾਂਗੇ ਸੂਟ ਸੋਹਣੇ ਸੋਹਣੇ, ਤੇ ਤੁਸੀਂ ਜ਼ਰੂਰ ਉਹਨਾਂ ਦੇ ਸੂਟਾਂ ਦੇ ਵਿੱਚ ਤੁਹਾਨੂੰ ਕੋਈ ਪਸੰਦ ਆਉਂਦਾ ਜ਼ਰੂਰ ਉਹ ਕਰਿਓ। ਪਰ ਹਾਂਜੀ, ਇਹ ਹੈਗੀ ਹੈ ਵਾਈਟ ਕਲਰ ਦੀ ਟੀ-ਸ਼ਰਟ, ਪੂਰੇ ਪੱਕੇ ਮੇਚੇ ਦੀ ਟੀ-ਸ਼ਰਟ ਹੈਗੀ ਤੇ ਇਹਦੇ ਉੱਤੇ ਆਪਾਂ ਨਾ ਨਾਮ ਦਾ ਫਸਟ ਅੱਖਰ ਹੈ ਜਿਹੜਾ ਆਪਾਂ ਉਹ ਪਾਇਆ ਆਰ। ਤੇ ਬਾਕੀ ਇਹ ਕਿਸੇ ਕਸਟਮਰ ਦੀ ਹੈ, ਤੁਸੀਂ ਜਿਹੜਾ ਮਰਜ਼ੀ। ਤੁਸੀਂ ਚੰਗੀ ਤਰ੍ਹਾਂ ਨੇੜੇ ਤੋਂ ਫਿਨਿਸ਼ਿੰਗ ਚੈੱਕ ਕਰੋ। ਕਲਰ ਥਰੈਡ ਬਹੁਤ ਸੋਹਣੇ ਲੱਗੇ ਨੇ। ਵਾਈਟ ਕਲਰ ਤੇ ਵੈਸੇ ਵੀ ਸਾਰੇ ਕਲਰ ਸੋਹਣੇ ਲੱਗਦੇ ਹੁੰਦੇ ਨੇ ਤੇ ਬਾਕੀ ਬਹੁਤ ਸੋਹਣੇ ਜਿਹੜੇ ਆਪਾਂ ਨੇ ਕਲਰ ਮਲਟੀ ਕਲਰ ਲਾਏ ਨੇਗੇ, ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਨੇ। ਤੇ ਤੁਸੀਂ ਵੱਡਾ ਛੋਟਾ ਵੀ ਕਰਵਾ ਸਕਦੇ ਹੋ, ਬਾਕੀ ਤੁਸੀਂ ਕੋਈ ਵੀ ਅੱਖਰ ਪਵਾਉਣਾ ਚਾਹ ਸਕਦੇ ਹੋ, ਡਬਲ ਵੀ ਪਵਾ ਸਕਦੇ ਹੋ, ਜਿਵੇਂ ਤੁਹਾਨੂੰ ਠੀਕ ਲੱਗਦਾ। ਤੁਸੀਂ ਫਿਨਿਸ਼ਿੰਗ ਚੈੱਕ ਕਰੋ। With shirt, with letter ਤੁਸੀਂ ਆਪਣੇ ਕੋਲੋਂ ਆਰਡਰ ਕਰਨਾ ਚਾਹੁੰਦੇ ਹੋ, ਤੁਹਾਨੂੰ 500 ਰੁਪਏ ਦੇ ਵਿੱਚ pure full XL double size ਜੋ ਵੀ ਤੁਹਾਨੂੰ ਮਿਲੂਗਾ। ਤੁਸੀਂ ਕਿਹੜਾ ਮਰਜ਼ੀ ਸਾਨੂੰ ਦੱਸ ਕੇ ਆਰਡਰ ਦੇ ਸਕਦੇ ਹੋ, ਠੀਕ ਹੈ ਨਾ ਜੀ? ਤੇ ਨੈਕਸਟ ਆ ਗਿਆ ਜੀ ਸੂਟ। ਇਹ ਵਾਲਾ ਸੂਟ ਟੈਬੀ ਲਾਈਨਿੰਗ ਦੇ ਉੱਪਰ ਰੈਡੀ ਹੋਇਆ, ਜਿਹਦੇ ਵਿੱਚ ਘੇਰੇ ਤੇ ਵੀ ਵਰਕ ਹੈ ਐਂਡ ਬਾਜੂ ਤੇ ਵੀ ਵਰਕ ਹੈ ਤੇ ਬਾਟਮ ਤੇ ਵੀ ਵਰਕ ਹੈ, ਨੈਕ ਤੇ ਵੀ ਵਰਕ ਹੈ। ਤੇ ਜਿਹੜਾ ਸਟੱਫ ਹੈ ਜੀ, ਟੈਬੀ ਲਾਈਨਿੰਗ ਹੈ। ਤੁਸੀਂ ਕਿਸੇ ਵੀ ਫੈਬਰਿਕ ਦੇ ਉੱਤੇ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਕਰਵਾ ਸਕਦੇ ਹੋ। ਤੁਸੀਂ ਟੈਬੀ ਲਾਈਨਿੰਗ ਤੇ ਕਰਵਾਉਣਾ ਚਾਹੁੰਦੇ ਹੋ, ਉਹਦਾ ਤੁਹਾਨੂੰ ਆਪਾਂ ਪ੍ਰਾਈਸ ਜਿਹੜਾ ਮੈਂਸ਼ਨ ਕਰ ਦਾਂਗੇ, ਠੀਕ ਹੈ ਨਾ ਜੀ? ਤੇ ਤੁਹਾਨੂੰ ਵੈਸੇ ਪਲੇਨ ਸਟੱਫ ਦੀ ਇੱਕ ਆਪਾਂ ਵੀਡੀਓ ਵੀ ਪਾਵਾਂਗੇ, ਉਹਦੇ ਵਿੱਚ ਸਾਰੇ ਆਪਾਂ ਪਲੇਨ ਫੈਬਰਿਕ ਨੇ ਜਿਹੜੇ, ਉਹ ਫੈਬਰਿਕ ਵੀ ਦੱਸਾਂਗੇ ਤੁਹਾਨੂੰ ਕਿਸ ਕੁਆਲਿਟੀ ਦਾ ਤੇ ਪ੍ਰਾਈਜ਼ ਵੀ ਨਾਲ ਦੀ ਨਾਲ ਦੱਸਦੇ ਜਾਵਾਂਗੇ। ਜਿਹੜਾ ਇਹ ਵਾਲਾ ਸੂਟ ਹੈ ਜੀ, ਇਹ ਵਿਦ ਦੁਪੱਟਾ ਹੋਊਗਾ ਪਿਓਰ ਦਾ ਇਹਦੇ ਨਾਲ ਟਾਈ ਡਾਈ ਤੇ ਟੈਬੀ ਲਾਈਨਿੰਗ ਦਾ ਸੂਟ ਰਹਿਣ ਵਾਲਾ ਜੀ। ਬਾਕੀ ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਘੇਰੇ ਤੇ ਵੀ ਵਰਕ ਆ ਗਿਆ। ਤੇ ਅਗਲਾ ਆ ਗਿਆ ਜੀ ਯੈਲੋ ਕਲਰ ਦਾ ਸੂਟ। ਇਹਦੇ ਘੇਰੇ ਤੇ ਖੂੰਜਿਆਂ ਤੇ ਫਲਾਵਰ ਬਣੇ ਹੋਏ ਨੇ, ਬੇਲ ਬਣੀ ਹੋਈ ਹੈ ਚਾਕਾਂ ਨੂੰ ਤੇ ਬਾਕੀ ਨੈਕ ਤੇ ਵਰਕ ਹੈ ਐਂਡ ਬਾਜੂ ਤੇ ਵਰਕ ਹੈ। ਇਹਦੇ ਨਾਲ ਵੀ ਆਪਾਂ ਪਿਓਰ ਦਾ ਟਾਈ ਡਾਈ ਦੁਪੱਟਾ ਲਾਵਾਂਗੇ ਵਿਦ ਲੈਸ। ਇਹ ਵੀ ਜਿਹੜਾ ਫੈਬਰਿਕ ਹੈ ਜੀ, ਕਾਟਨ ਬੇਸ ਤੇ ਹੈਗਾ। ਟੈਬੀ ਲਾਈਨਿੰਗ ਤੇ ਸੀ ਪਹਿਲਾਂ ਵਾਲਾ ਤੇ ਇਹ ਫੈਬਰਿਕ ਹੈਗਾ ਕਾਟਨ ਬੇਸ ਤੇ। ਇਹਨਾਂ ਦੋਨਾਂ ਦਾ ਪ੍ਰਾਈਸ ਜਿਹੜਾ ਸੇਮ ਰਹੂਗਾ ਜੀ, 2250 ਰੁਪਏ ਪ੍ਰਾਈਸ ਰਹਿਣ ਵਾਲਾ ਇਹਦਾ। ਵਿਦ ਦੁਪੱਟਾ, ਟਾਈ ਡਾਈ ਦੁਪੱਟਾ ਮਿਲੂਗਾ ਤੁਹਾਨੂੰ, ਵਿਦ ਲੈਸ ਲੱਗੀ ਹੋਊਗੀ ਦੁਪੱਟੇ ਤੇ। ਤੇ ਬਾਕੀ ਜਿਹੜਾ ਇਹਦਾ ਪ੍ਰਾਈਸ ਹੈ ਦੋਨਾਂ ਦਾ ਸੇਮ ਰਹੂਗਾ। ਇਹਦੇ ਬਾਜੂ ਤੇ ਇੱਦਾਂ ਵਰਕ ਹੋਇਆ ਹੋਇਆ ਦੇਖੋ ਤੁਸੀਂ, ਤੇ ਉਹਦੇ ਬਾਟਮ ਤੇ ਵੀ ਵਰਕ ਸੀ, ਉਹ ਜਿਹੇ ਇਹਦੀ ਚਾਕਾਂ ਤੇ ਵਰਕ ਹੈ, ਠੀਕ ਹੈ ਨਾ ਜੀ?
ਇਹ ਵਾਲਾ ਅਗਲਾ ਆ ਗਿਆ ਜੀ, ਕਰੀਮ ਕਲਰ ਦਾ ਸੂਟ ਹੈ, ਜੋਰਜੱਟ ਫੈਬਰਿਕ ਹੈ, ਵਧੀਆ ਜੋਰਜੱਟ ਹੈ ਜੀ, ਸੌਫਟ। ਤੇ ਇਹਦੇ ਵਿੱਚ ਆਪਾਂ ਬਾਜੂ ਤੇ ਵਰਕ ਕੀਤਾ ਤੇ ਬਾਟਮ ਤੇ ਤੇ ਇੱਕ ਚੌਰਸ ਨੈਕ ਬਣਿਆ ਹੋਇਆ। ਤੁਸੀਂ ਚੰਗੀ ਤਰ੍ਹਾਂ ਚੈੱਕ ਕਰੋ, ਫਿਨਿਸ਼ਿੰਗ ਜਿਹੜੀ ਬਹੁਤ ਵਧੀਆ ਹੈਗੀ। ਨਾਲ ਮੋਤੀ ਦਾ ਟੱਚ ਦਿੱਤਾ ਹੋਇਆ ਥੋੜ੍ਹਾ ਥੋੜ੍ਹਾ ਜਿਹਾ, ਗਲੇ ਦੇ ਉੱਤੇ ਮੋਤੀ ਲਗਵਾਏ ਹੋਏ ਨੇਗੇ। ਤੇ ਬਾਕੀ ਇਹਦੇ ਵਿੱਚ ਫਲਾਵਰ ਨੇ ਜਿਹੜੇ ਡਬਲ ਸ਼ੇਡ ਆਪਾਂ ਦੋ ਕਲਰਾਂ ਦੇ ਦਿੱਤੇ ਨੇ, ਇੱਕ ਪਿੰਕ ਤੇ ਇੱਕ ਪਰਪਲ। ਕਰੀਮ ਕਲਰ ਦਾ ਸੂਟ ਰਹਿਣ ਵਾਲਾ ਜੀ ਇਹ। ਤੇ ਬਾਜੂ ਤੇ ਬਾਟਮ ਤੇ ਨੈਕ ਤੇ ਵਰਕ ਹੈ ਤੇ ਦੁਪੱਟਾ ਵੀ ਇਹਦਾ ਹੈਗਾ ਜਿਹੜਾ ਜੋਰਜੱਟ ਦਾ ਹੀ ਹੈ, ਜੋਰਜੱਟ ਦੀ ਦੁਪੱਟਾ। ਦੁਪੱਟੇ ਨੂੰ ਚੌੜੀ ਲੈਸ ਦਿੱਤੀ ਹੈ ਆਪਾਂ ਨੇ, ਵਧੀਆ ਦੁਪੱਟੇ ਨੂੰ ਲੈਸ ਲਗਾਈ ਹੈ। ਤੇ ਜਿਹੜਾ ਇਹਦੇ ਵਿੱਚ ਆਪਾਂ ਟਾਫਟਾ ਡਾਈ ਕਰਵਾ ਕੇ ਦੇਵਾਂਗੇ, ਕਿਉਂਕਿ ਇਹਦੇ ਲਾਈਨਿੰਗ ਲੱਗੂਗੀ ਜਿਹੜੀ ਟਾਫਟਾ ਵਾਲੀ ਲੱਗੂਗੀ, ਕਿਉਂਕਿ ਇਹ ਸੂਟ ਹੈਗਾ ਜਿਹੜਾ ਪਤਲਾ ਹੁੰਦਾ ਜ਼ਿਆਦਾ, ਮਤਲਬ ਕਿ ਇਹਦੀ ਵੈਲ ਦੀ ਲਾਈਨਿੰਗ ਆਪਾਂ ਨਹੀਂ ਲਾ ਸਕਦੇ। ਟਾਫਟਾ ਲਾਈਨਿੰਗ ਇਹਤੇ ਆਪਾਂ ਡਾਈ ਕਰਵਾ ਕੇ ਨਾਲ ਦੇਵਾਂਗੇ। ਇਹਦਾ ਪ੍ਰਾਈਜ਼ ਰਹੂਗਾ ਜੀ 3000। 3000 ਰੁਪਏ ਦੇ ਵਿੱਚ ਇਹ ਵਾਲਾ ਤੁਹਾਨੂੰ ਸੂਟ ਮਿਲੂਗਾ, ਜਿਹੜਾ ਪਿਓਰ ਜ਼ਬਰਜੱਟ ਫੈਬਰਿਕ ਹੈ, ਬਹੁਤ ਵਧੀਆ। ਤੇ ਇਹਦੇ ਨਾਲ ਜਿਹੜਾ ਦੁਪੱਟਾ ਉਹ ਵੀ ਜ਼ਬਰਜੱਟ ਦਾ ਹੀ ਰਹੂਗਾ, ਠੀਕ ਹੈ ਨਾ ਜੀ। ਤੁਸੀਂ ਵੀ ਇਸ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਸਾਨੂੰ ਸਕਰੀਨਸ਼ਾਟ ਲੈ ਕੇ DM ਜਿਹੜਾ ਤੁਸੀਂ ਕਰ ਸਕਦੇ ਹੋ, ਠੀਕ ਹੈ ਨਾ। ਤੇ ਅਗਲਾ ਆ ਗਿਆ ਜੀ ਮਹਿੰਦੀ ਕਲਰ ਦਾ ਕਾਟਨ ਦੇ ਉੱਤੇ, ਇਹਦੀਆਂ ਘੇਰਾ ਤੇ ਬਾਜੂ ਰੈਡੀ ਹੋਈਆਂ ਨੇਗੀਆਂ। ਇਹ ਆਪਾਂ ਦੋ ਸੂਟ ਰੈਡੀ ਕੀਤੇ ਨੇ, ਇੱਕ ਪਿੰਕ ਕਲਰ ਦਾ, ਇੱਕ ਕੋਈ ਕਸਟਮਰ ਦਾ ਆਰਡਰ ਹੈ। ਤੁਸੀਂ ਸਿੰਪਲ ਲੁੱਕ ਵੀ ਦੇ ਸਕਦੇ ਹੋ ਇਸ ਤਰ੍ਹਾਂ ਹੀ। ਤੇ ਅਗਲਾ ਆ ਗਿਆ ਜੀ ਸੀ ਗ੍ਰੀਨ ਕਲਰ ਜ਼ਬਰਜੱਟ ਦੇ ਉੱਤੇ। ਕਲਰ ਜਿਹੜਾ ਬਹੁਤ ਸੋਹਣਾ ਹੈਗਾ। ਬਾਕੀ ਜਿਹੜੇ ਕਲਰ ਕੰਟਰਾਸਟ ਨੇ ਤੁਸੀਂ ਚੈੱਕ ਕਰ ਸਕਦੇ ਹੋ। ਨੈਕ ਤੇ ਬਾਜੂ ਤੇ ਵਿੱਚ ਬੁੱਟੀ ਹੈਗੀ ਫਰੰਟ ਦੇ ਉੱਤੇ ਤੇ ਇਸ ਤਰ੍ਹਾਂ ਇਹਦਾ ਘੇਰਾ ਬਣਿਆ ਹੋਇਆ ਹੈਗਾ। ਬਹੁਤ ਹੀ ਸਿੰਪਲ ਸੋਬਰ ਜਿਹੀ ਚੀਜ਼ ਹੈ, ਨਾਲੇ ਸੋਹਣਾ। ਇਹਦੇ ਵਿੱਚ ਹਲਕਾ ਫੁਲਕਾ ਜਿਹਾ ਸੀਪੀ ਮੋਤੀ ਦਾ ਕੰਮ ਹੈ ਜੀ। ਜਿਹੜਾ ਇਹ ਵਾਲਾ ਸੂਟ ਰੈਡੀ ਹੋਊਗਾ ਥੋੜ੍ਹਾ ਜਿਹਾ ਮਹਿੰਗਾ ਹੋਊਗਾ, ਕਿਉਂਕਿ ਇਹਦੇ ਵਿੱਚ ਇਕੱਲਾ ਥਰੈਡ ਵਰਕ ਨਹੀਂ ਹੈਗਾ, ਨਾਲ ਸੀਪੀ ਮੋਤੀ ਦਾ ਟੱਚ ਹੈਗਾ। ਤੁਸੀਂ ਬਾਟਮ ਤੇ ਵਰਕ ਕਰਾਉਣਾ ਚਾਹੁੰਦੇ ਹੋ, ਬਾਟਮ ਤੇ ਵੀ ਹੋ ਜਾਊਗਾ, ਪਰ ਇਹਨਾਂ ਨੇ ਬਾਟਮ ਸਿੰਪਲ ਰਖਵਾਈ ਹੋਈ ਹੈ। ਤੁਸੀਂ ਇਹ ਪੂਰਾ ਸੂਟ ਵਿਦ ਬਾਟਮ ਵਰਕ ਤੇ ਦੁਪੱਟੇ ਨੂੰ ਲੈਸ ਤੇ ਪੂਰਾ ਸੂਟ ਪ੍ਰੋਪਰ ਰੈਡੀ 3500 ਰੁਪਏ ਦੀ ਰੇਂਜ 'ਚ ਰੈਡੀ ਕਰਵਾ ਸਕਦੇ ਹੋ। ਅਗਲਾ ਆ ਗਿਆ ਜੀ ਸੀ ਗ੍ਰੀਨ ਕਲਰ, ਇਹਦੇ ਨੈਕ ਤੇ ਬਾਕੀ ਤੁਸੀਂ ਸਾਰੇ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਜਾਂਦੇ ਆ ਤੁਹਾਨੂੰ। ਬਾਜੂ ਤੇ ਬਾਟਮ ਤੇ ਬੂਟੀਆਂ ਦਿੱਤੀਆਂ ਹੋਈਆਂ ਨੇ, ਇਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ, ਸਿੰਗਲ ਬੂਟੀ ਦਿੱਤੀ ਹੋਈ ਹੈ ਤੇ ਨਾਲ ਇਹਦੀ ਪਲੇਨ ਦੁਪੱਟਾ ਹੈਗਾ ਜੀ। ਇਹ ਵਾਲਾ ਹੋ ਜਾਊਗਾ 2000 ਦੀ ਰੇਂਜ ਦੇ ਵਿੱਚ ਸੂਟ ਰੈਡੀ। ਤੇ ਤੁਸੀਂ ਅਗਲਾ ਚੈੱਕ ਕਰੋ ਜੀ, ਅਗਲਾ ਹੈਗਾ ਪੀਚ ਕਲਰ ਦਾ ਰੈਡੀ ਹੋਇਆ, ਨਾਲ ਰੈੱਡ ਕਲਰ ਦਾ ਦੁਪੱਟਾ ਹੈਗਾ। ਇਹ ਕਾਟਨ ਤੇ ਰੈਡੀ ਹੋਇਆ ਹੈਗਾ ਤੇ ਇਹਦਾ ਚੌਰਸ ਨੈਕ ਤੇ ਬਾਜੂ ਦਾ ਕੰਮ ਹੈ। ਬਾਕੀ ਤੁਸੀਂ ਬਾਟਮ ਤੇ ਜਿੱਦਾਂ ਵੀ ਕਰਾਉਣਾ ਚਾਹੁੰਦੇ ਹੋ, ਉੱਦਾਂ ਹਿਸਾਬ ਨਾਲ ਹੋ ਜਾਊਗਾ ਜੀ। ਜਿਹੜੇ ਇਹ ਵਾਲੇ ਸਾਰੇ ਸੂਟ ਨੇ 2000 ਦੀ ਰੇਂਜ ਦੇ ਵਿੱਚ ਨੇ, ਠੀਕ ਹੈ ਨਾ ਜੀ, ਜਿਹੜੇ ਤੁਹਾਨੂੰ ਆਪਾਂ ਪਿੱਛੋਂ ਦਿਖਾ ਰਹੇ ਹਾਂਗੇ। ਤੇ ਅਗਲਾ ਆ ਗਿਆ ਜੀ, ਨੈਕ ਦਾ ਕੰਮ ਹੈ ਤੇ ਬਾਟਮ ਤੇ ਵੀ ਹੈ, ਬਾਜੂ ਤੇ ਵੀ ਇੱਦਾਂ ਦਾ ਵਰਕ, ਠੀਕ ਹੈ ਨਾ ਜੀ।
ਇਹ ਵਾਲਾ ਸੂਟ ਵੀ ਤੁਹਾਨੂੰ ਵਿਦ ਦੁਪੱਟਾ 2000 ਦੀ ਰੇਂਜ ਦੇ ਵਿੱਚ ਪਊਗਾ ਜੀ, ਕਾਟਨ ਦੇ ਉੱਤੇ। ਬਾਕੀ ਤੁਸੀਂ ਫੈਬਰਿਕ ਦੇ ਹਿਸਾਬ ਨਾਲ ਜੀ ਥੋੜ੍ਹਾ ਬਹੁਤਾ ਉੱਪਰ ਨੀਚੇ ਹੋਊਗਾ, ਜਿੱਦਾਂ ਦਾ ਵੀ ਤੁਸੀਂ ਫੈਬਰਿਕ ਪਸੰਦ ਕਰਦੇ ਹੋ। ਤੇ ਵਰਕ ਹੈ ਜਿਹੜਾ ਤੁਹਾਨੂੰ ਦੱਸ ਹੀ ਰਹੇ ਹਾਂਗੇ ਨਾਲ ਦੀ ਨਾਲ ਆਪਾਂ। ਤੇ ਅਗਲਾ ਦੇਖੋ ਜੀ, ਕਰੀਮ ਕਲਰ ਦੇ ਉੱਤੇ ਪਿਓਰ ਦੇ ਉੱਤੇ ਰੈਡੀ ਹੋਇਆ ਜੀ। ਇਹ ਵਾਲਾ ਸੂਟ ਪਿਓਰ ਦੇ ਉੱਤੇ ਕਸਟਮਰ ਨੇ ਰੈਡੀ ਕਰਵਾਇਆ। ਇਹਦਾ ਇਕੱਲਾ ਨੈਕ ਹੀ ਰੈਡੀ ਹੋਇਆ ਜੀ, ਇੱਕ ਬਾਜੂ ਤੇ ਨੈਕ ਦੋਨੋਂ ਚੀਜ਼ਾਂ ਰੈਡੀ। ਨਾਲ ਇਹਦੇ ਜੀ ਚਨੂਨ ਦਾ ਦੁਪੱਟਾ ਹੈ, ਮਹਿਰੂਨ ਤੇ ਵਾਈਟ ਕਰੀਮ ਕਲਰ ਦੀ ਦੁਪੱਟਾ ਡਬਲ। ਬਾਕੀ ਤੁਸੀਂ ਜਿੱਦਾਂ ਵੀ ਕਰਵਾ ਸਕਦੇ ਹੋ ਜੀ। ਇਹ ਵਾਲਾ ਹੈਗਾ ਥੋੜ੍ਹਾ ਜਿਹਾ ਮਹਿੰਗਾ ਕਿਉਂਕਿ ਇਹਦਾ ਫੈਬਰਿਕ ਹੈ ਜਿਹੜਾ ਮਹਿੰਗਾ ਲੱਗਿਆ ਹੋਇਆ ਇਹਨੂੰ। ਵਰਕ ਤਾਂ ਚਲੋ ਘੱਟ ਹੈਗਾ, ਬਾਕੀ ਜਿਹੜੇ ਇਹਦੇ ਉੱਤੇ ਵਰਕ ਹੈ ਨੋਟਸ ਦਾ ਸਾਰਾ। ਤੇ ਤੁਸੀਂ ਇਸੇ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਤਾਂ 3000 ਦੀ ਰੇਂਜ 'ਚ ਪਊਗਾ ਜੀ। ਅਗਲਾ ਸੂਟ ਆ ਗਿਆ ਜੀ ਪੀਚ ਕਲਰ ਦੇ ਉੱਤੇ, ਘੇਰ ਦਾ ਕੰਮ ਹੈ ਤੇ ਬਾਜੂ ਦਾ ਕੰਮ ਹੈ ਐਂਡ ਬਾਟਮ ਦਾ। ਤੇ ਨੈਕ ਤੇ ਨਹੀਂ ਹੈਗਾ ਜੀ, ਇਸ ਤਰ੍ਹਾਂ ਬਾਜੂ ਤੇ ਦਿੱਤਾ ਹੋਇਆ ਤੇ ਇਸ ਤਰ੍ਹਾਂ ਬਾਟਮ ਦੇ ਉੱਤੇ। ਇਹ ਵਿਦਆਊਟ ਦੁਪੱਟਾ ਸੂਟ 2000 ਦੀ ਰੇਂਜ 'ਚ ਹੈਗਾ। ਤੇ ਜਿਹੜਾ ਇਹ ਫੈਬਰਿਕ ਲੱਗਿਆ ਹੋਇਆ ਇਹਨੂੰ ਰਾਮਟੈਕਸ ਚੈੱਕ, ਜਿਹੜੀ ਨਿਊ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈ। ਅਗਲਾ ਸੂਟ ਫਿਰ ਤੋਂ ਵਾਈਟ ਕਲਰ ਦੇ ਉੱਤੇ ਰੈਡੀ ਹੋਇਆ ਜੀ। ਇਸ ਤਰ੍ਹਾਂ ਡਬਲ ਲੇਅਰ ਕਰਕੇ ਇਹਦੇ ਉੱਤੇ ਵਰਕ ਕੀਤਾ। ਤੇ ਬਾਕੀ ਤੁਸੀਂ ਇਹਦੀ ਵੀ ਫਿਨਿਸ਼ਿੰਗ ਨੇੜੇ ਤੋਂ ਚੈੱਕ ਕਰ ਸਕਦੇ ਹੋ। ਤੁਸੀਂ ਇਸ ਤਰ੍ਹਾਂ ਹੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਹਾਨੂੰ ਵੈਸੇ ਪ੍ਰਾਈਸ ਸਾਰਿਆਂ ਦੇ ਦੱਸ ਹੀ ਦਿੱਤੇ ਨੇ ਤਕਰੀਬਨ ਜੀ। ਤੇ ਇਹਦਾ ਬਾਜੂ ਤੇ ਵੀ ਕੰਮ ਹੈ ਤੇ ਵਿੱਚ ਵਿੱਚ ਛੋਟੀ ਛੋਟੀ ਬਿੰਦੀ ਦਿੱਤੀ ਹੋਈ ਹੈਗੀ। ਫਰੰਟ ਦੇ ਉੱਤੇ ਘੇਰ ਦਾ ਵੀ ਕੰਮ ਹੈ, ਬਾਟਮ ਦਾ ਵੀ ਹੈ ਤੇ ਬਾਜੂ ਤੇ ਵੀ ਹੈ, ਨੈਕ ਤੇ ਵੀ ਤੁਸੀਂ ਦੇਖ ਹੀ ਰਹੇ ਹੋ। ਇਸ ਤਰ੍ਹਾਂ ਇਹਤੇ ਰੈਡੀ ਹੋਇਆ ਇਹ ਵਾਲਾ ਸੂਟ। ਤੇ ਇਹਦੇ ਬਾਜੂ ਤੇ ਵੀ ਇਸ ਤਰ੍ਹਾਂ ਲੇਅਰ ਬਣਾ ਕੇ ਨੀਚੇ ਉੱਪਰ ਬਰੀਕ ਬਰੀਕ ਬਿੰਦੀ ਲਗਾਈ ਹੋਈ ਹੈ ਥਰੈਡ ਦੀ ਤੇ ਵਿੱਚ ਮੋਤੀ ਦਾ ਟੱਚ ਦਿੱਤਾ ਹੋਇਆ ਜੀ। ਬਹੁਤ ਸੋਹਣਾ ਜਿਹੜਾ ਹੈਗਾ ਸੂਟ ਹੈ। ਤੁਸੀਂ ਜਾਰਜੱਟ ਦੇ ਉੱਤੇ, ਇਹ ਵਾਲਾ ਜਾਰਜੱਟ ਦੇ ਉੱਤੇ ਰੈਡੀ ਹੋਇਆ ਜੀ। ਪ੍ਰਾਈਜ਼ ਰਹੂਗਾ 3000 ਵਿਦ ਦੁਪੱਟਾ। ਇਹ ਵਾਲਾ ਸੂਟ ਦੇਖੋ ਜੀ ਤੁਸੀਂ, ਲਾਈਟ ਲਵੈਂਡਰ ਕਲਰ ਦਾ ਸੂਟ ਰਹਿਣ ਵਾਲਾ। ਬਾਕੀ ਜਿਹੜਾ ਇਹਦੇ ਉੱਤੇ ਆਪਾਂ ਕੰਮ ਕੀਤਾ, ਡਾਰਕ ਪਰਪਲ ਲਗਾ ਕੇ ਲਾਈਟ ਡਾਰਕ ਦਾ ਕੰਬੀਨੇਸ਼ਨ ਕੀਤਾ, ਨਾਲ ਹੀ ਦੁਪੱਟਾ ਟਾਈ ਡਾਈ ਡਾਰਕ ਲਾਈਟ ਦਾ। ਬਹੁਤ ਹੀ ਸਿੰਪਲ ਸੋਬਰ ਜਿਹੀ ਚੀਜ਼ ਹੈ, ਬਹੁਤ ਹੀ ਸੋਹਣਾ ਲੱਗਦਾ ਜੀ। ਬਾਟਮ ਤੇ ਬਾਜੂ ਤੇ ਨੈਕ ਤੇ ਵਰਕ ਹੈ। ਇਹ ਵਾਲਾ ਸੂਟ ਤੁਹਾਨੂੰ ਪਊਗਾ ਜੀ ਜਾਰਜੱਟ ਫੈਬਰਿਕ ਉੱਤੇ 2200 ਦਾ। ਬਾਕੀ ਤੁਸੀਂ ਕਿਸੇ ਵੀ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਜੀ, ਉਹਦਾ ਪ੍ਰਾਈਜ਼ ਅਲੱਗ ਹੋ ਜਾਊਗਾ, ਠੀਕ ਹੈ ਨਾ ਜੀ। ਲੋ ਜੀ, ਜਿਹੜੇ ਸਾਰੇ ਡਿਜ਼ਾਈਨ ਨੇ ਮਿਲਦੇ ਜੁਲਦੇ ਜਿਹੇ ਹੁੰਦੇ ਨੇ, ਥੋੜ੍ਹਾ ਥੋੜ੍ਹਾ ਜਿਹਾ ਡਿਫਰੈਂਟ ਹੁੰਦਾ ਗਾ। ਬਾਕੀ ਤੁਸੀਂ ਜ਼ਿਆਦਾਤਰ ਚੌਰਸ ਨੈਕ ਵਾਲੇ ਜਿਹੜੇ ਸੂਟ ਦੇਖ ਰਹੇ ਹੋ ਨਾ, ਕਿਉਂਕਿ ਜ਼ਿਆਦਾ ਲਾਈਕ ਇੱਦਾਂ ਹੀ ਕਰਦੇ ਨੇਗੇ। ਮਤਲਬ ਕਿ ਤੁਸੀਂ ਨੈਕ ਰਾਊਂਡ ਵੀ ਕਰਵਾ ਸਕਦੇ ਹੋ, ਵੀ ਨੈਕ ਵੀ ਕਰਵਾ ਸਕਦੇ ਹੋ, ਚੌਰਸ ਨੈਕ ਵੀ ਕਰਵਾ ਸਕਦੇ ਹੋ। ਜਿੱਦਾਂ ਤੁਹਾਨੂੰ ਪਸੰਦ ਲੱਗਦਾ ਤੁਸੀਂ ਉਸ ਤਰ੍ਹਾਂ ਕਰਵਾ ਸਕਦੇ ਹੋ। ਬੋਟ ਨੈਕ ਵੀ ਕਰਵਾ ਸਕਦੇ ਹੋ ਅਗਰ ਬਾਈ ਤੁਸੀਂ ਛੋਟਾ ਨੈਕ ਪਾਉਣਾ ਚਾਹੁੰਦੇ ਹੋ। ਲੋ ਜੀ, ਅਗਲਾ ਫਿਰ ਤੋਂ ਆ ਗਿਆ ਵਾਈਟ ਕਲਰ ਦਾ ਸੂਟ। ਵਾਈਟ ਕਲਰ ਤੇ ਕਲਰ ਕੰਟਰਾਸਟ ਜਿਹੜੇ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਨੇ। ਤੇ ਇਹਦੇ ਉੱਤੇ ਆਪਾਂ ਇੱਕ ਇਹਦੇ ਉੱਤੇ ਜੀ ਮਹਿੰਦੀ ਕਲਰ ਤੇ ਇੱਕ ਰੈੱਡ ਕਲਰ ਯੂਜ਼ ਕੀਤਾ। ਥੋੜ੍ਹਾ ਥੋੜ੍ਹਾ ਸੀਪੀ ਮੋਤੀ ਦਾ ਕੰਮ ਹੈਗਾ ਇਹਦੇ ਵਿੱਚ।
ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਨੂੰ ਇਹ ਫਲਾਵਰ ਚਾਕਾਂ ਤੇ ਵੀ ਪਵਾ ਸਕਦੇ ਹੋ ਜੀ ਦੋਨੋਂ ਹੀ ਸਾਈਡ, ਤੇ ਸੈਂਟਰ ਦੇ ਵਿੱਚ ਵੀ ਬਣਾ ਸਕਦੇ ਹੋ। ਪੈਨਲ, ਸੈਂਟਰ ਪੈਨਲ ਬਣਾਉਣੇ ਨੇ ਸਾਈਡਾਂ ਤੇ, ਹਨਾ, ਹੋਰ ਵਰਕ ਲੱਗ ਜੂ ਨਾਲ, ਤੁਸੀਂ ਪੈਨਲ ਵਰਕ ਵੀ ਕਰਵਾ ਸਕਦੇ ਹੋ ਉਹਨੂੰ ਸੈਂਟਰ ਦੇ ਵਿੱਚ ਬਣਾ ਕੇ। ਤੁਸੀਂ ਦੇਖੋ ਜੀ, ਬਹੁਤ ਹੀ ਸੋਹਣਾ ਇਹ ਫਲਾਵਰ ਬਣਿਆ ਹੋਇਆ ਹੈਗਾ। ਇਹ ਫਲਾਵਰ ਇੱਕ ਛੋਟੇ ਬੱਚੇ ਦਾ ਸੂਟ ਹੈਗਾ ਜਿਹੜਾ ਸੈਂਟਰ ਦੇ ਵਿੱਚ ਬਣਾਇਆ, ਬਸ ਇੰਨਾ ਹੀ ਫਲਾਵਰ ਬਣਿਆ ਹੋਇਆ, ਤੇ ਬਾਜੂ ਦੇ ਉੱਤੇ ਜਿਹੜੀ ਛੋਟੇ ਫਲਾਵਰ ਨੇ ਵਿੱਚ ਰੈੱਡ ਕਲਰ ਦੇ ਦਿਖ ਰਹੇ ਨੇ ਤੁਹਾਨੂੰ, ਇਹ ਵਾਲੀਆਂ ਬੂਟੀਆਂ ਪਾਈਆਂ ਨੇ, ਠੀਕ।
ਚਲੋ ਠੀਕ ਹੈ ਜੀ, ਇਹ ਸੀ ਆਪਣੇ ਅੱਜ ਵਾਲੇ ਸੂਟ ਜਿਹੜੇ ਤੁਹਾਨੂੰ ਦਿਖਾਏ ਨੇਗੇ, ਸਾਰੇ ਨੀਡਲ ਥ੍ਰੈਡ ਸੂਈ ਧਾਗੇ ਵਾਲੇ ਵਰਕ ਸੀਗੇ, ਜਿਹੜੇ ਅੱਜ ਕੱਲ੍ਹ ਬਹੁਤ ਸਾਰੇ ਟ੍ਰੈਂਡ ਦੇ ਵਿੱਚ ਨੇ। ਇਹ ਜ਼ਿਆਦਾਤਰ ਤੁਸੀਂ ਕਾਟਨ ਦੇ ਵਿੱਚ ਹੀ ਰੈਡੀ ਕਰਵਾਇਓ, ਕਿਉਂਕਿ ਇਹ ਹਲੇ ਵਰਕ ਟ੍ਰੈਂਡਿੰਗ ਦੇ ਵਿੱਚ ਹੈ, ਬਹੁਤ ਸੋਹਣੇ ਲੱਗਦੇ ਨੇ, ਸੋਬਰ ਜਿਹੀਆਂ ਆਈਟਮਾਂ ਨੇ, ਇਹਨਾਂ ਦੇ ਵਿੱਚ ਡਿਜ਼ਾਈਨਿੰਗ ਨੇ ਜਿਹੜੇ ਬਹੁਤ ਸਾਰੇ ਨੇ। ਤੁਸੀਂ ਜਿੱਦਾਂ ਦਾ ਵੀ ਵਰਕ ਕਰਵਾਉਣਾ ਚਾਹੁੰਦੇ ਹੋ, ਸਾਨੂੰ ਕਿਸੇ ਵੀ ਬੁਟੀਕ ਵਾਲੀ ਭੈਣ ਦਾ ਤੁਹਾਡੇ ਕੋਲ ਡਿਜ਼ਾਈਨ ਪਸੰਦ ਆਉਂਦਾ, ਸਾਡੇ ਕੋਲ ਡਿਜ਼ਾਈਨ ਭੇਜ ਕੇ ਤੁਸੀਂ ਵਰਕ ਹੈ ਜਿਹੜਾ ਕਰਵਾ ਸਕਦੇ ਹੋ। ਸਟੱਫ ਤੁਸੀਂ ਆਪਣਾ ਵੀ ਦੇ ਸਕਦੇ ਹੋ, ਆਪਣੇ ਕੋਲੋਂ ਵੀ ਤੁਸੀਂ ਬਾਈ ਕਰ ਸਕਦੇ ਹੋ, ਕਿਉਂਕਿ ਕਾਟਨ ਸਟੱਫ ਆਪਣੇ ਕੋਲ ਹਰ ਇੱਕ ਫੈਬਰਿਕ ਦੇ ਵਿੱਚ ਹੈਗਾ। ਤੁਸੀਂ ਕਾਟਨ ਤੇ ਨਹੀਂ ਕਰਵਾਉਣਾ, ਤੁਸੀਂ ਸਿੰਥੈਟਿਕ ਫੈਬਰਿਕ ਤੇ ਕਰਵਾਉਣਾ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਜਰੂਰ ਦੱਸਿਓ ਜੀ। ਉਮੀਦ ਕਰਦੇ ਹਾਂ ਕਿ ਅੱਜ ਦੇ ਸੂਟ ਤੁਹਾਨੂੰ ਬਿਲਕੁਲ ਸਾਰੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਕਿਸ ਤਰ੍ਹਾਂ ਦੇ ਆਪਣੇ ਸੂਟ ਲੱਗੇ, ਕਿਸ ਤਰ੍ਹਾਂ ਦੇ ਵੀਡੀਓ ਹੁੰਦੇ ਨੇ। ਪਲੀਜ਼ ਸਪੋਰਟ ਜਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਕਰੋ। ਰਿਕੁਐਸਟ ਹੈ ਭੈਣਾਂ ਅੱਗੇ, ਜਿਨ੍ਹਾਂ ਨੂੰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਤੇ ਵਿਦਆਊਟ ਸਕਿਪ ਕੀਤੇ ਵੀਡੀਓ ਨੂੰ ਜਰੂਰ ਵਾਚ ਕਰਿਆ ਕਰੋ ਜੀ। ਠੀਕ ਹੈ ਜੀ ਭੈਣੋ, ਧੰਨਵਾਦ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਹੋਰ ਸੋਹਣੇ ਸੋਹਣੇ ਸੂਟ ਲੈ ਕੇ।